ਪੰਜਾਬੀ ਇੱਕ ਸੂਬਾ ਹੈ, ਪੰਜਾਬ ਨਾਲ ਆਪਾਂ ਦੇਖਦੇ ਹਾਂ ਕਈ ਸਾਲਾਂ ਤੋਂ ਵਿਤਕਰਾ ਹੁੰਦਾ ਆ ਰਿਹਾ ਹੈ।
ਇਹ ਮੈਨੂੰ ਖਤਰੇ ਦੀ ਨਿਸ਼ਾਨੀ ਲੱਗਦੀ ਆ। ਇਹ ਆਪਾਂ ਨੂੰ ਮੈਂਟਲੀ ਪ੍ਰਿਪੇਅਰ ਕੀਤਾ ਜਾ ਰਿਹਾ ਕਿ ਪੰਜਾਬੀ ਗਈ।
ਹੀਰੋ ਸਾਈਕਲ ਨੇ ਇਹਦੀ ਖੂਬਸੂਰਤੀ ਦਾ ਜ਼ਿੰਮਾ ਚੱਕਿਆ, ਬਹੁਤ ਚੰਗੀ ਗੱਲ ਹੈ, ਪਰ ਭਾਸ਼ਾਵਾਂ ਨਾਲ ਕਿਉਂ ਵਿਤਕਰਾ ਹੋ ਰਿਹਾ ਹੈ?
ਹੁਣ ਇੱਥੋਂ ਦੀ ਜਿਹੜਾ ਬੰਦਾ ਆ ਰਿਹਾ, ਉਹ ਲਿਖ ਰਿਹਾ "ਦਿਲ ਸੇ Ludhiana", ਦਿਲ ਸੇ Ludhiana, ਦਿਲ ਤੋਂ Ludhiana ਯਾਰ।
ਪੰਜਾਬੀ ਦਾ ਇੱਕ ਅਕਸ਼ਰ ਸਿਰਫ ਲ ਕਰਕੇ ਛੱਡ ਦਿੱਤਾ ਗਿਆ ਹੈ।
ਇਹ ਨਾ ਇੱਕ ਸਿਰਫ ਬੋਲਣ ਦਾ ਢੰਗ ਨਹੀਂ ਹੈਗਾ ਕਿ ਬੋਲੀ ਆ ਇਹ। ਇਹ ਪੰਜਾਬ ਦੀ ਰੂਹ ਆ। ਕਿ ਸਰਕਾਰ ਨੇ ਕੁਝ ਨਾ ਕਰਿਆ, ਇਹਨੂੰ ਚੇਂਜ ਨਾ ਕਰਿਆ, ਅਸੀਂ ਪੱਟ ਦੇਣੇ ਆ, ਲੱਗੂਗਾ ਹੀ ਨਹੀਂ ਇੱਥੇ। ਆਪਾਂ ਜਾਂਦੇ ਹਾਂ, ਸਕੂਲ ਜਾਂਦੇ ਹਾਂ, ਆਪਣੀ ਨਿਊ ਫੈਮਿਲੀ ਲੈ ਲਓ ਬਾਈ, ਪੇਰੈਂਟਸ ਲੈ ਲਓ, ਕੋਈ ਪੰਜਾਬੀ ਬੋਲਦਾ ਦੇਖਿਆ ਅਜੇ ਤੱਕ? ਸੰਗਦੇ ਨੇ ਵੀਰੇ। ਆਪਾਂ ਪੰਜਾਬੀ ਉਹ ਛੱਡਤੀ ਆ, ਜਿੰਨੀ ਪੰਜਾਬੀ ਵੀਕ ਹੁੰਦੀ ਜਾਊਗੀ, ਓਨੇ ਆਪਾਂ ਵੀਕ ਹੁੰਦੇ ਜਾਵਾਂਗੇ ਵੀਰੇ।
ਸਿਵਲ ਸਰਵੈਂਟ, ਸਿਵਲ ਆਫੀਸਰਸ ਜਿਹੜੇ ਕੰਮ ਕਰਦੇ, ਉਹ ਰੋਜ਼ ਨਿਕਲਦੇ ਨੇ। ਜੇ ਉਹ ਇੱਥੋਂ ਨਿਕਲਦੇ ਨੇ ਰੋਜ਼, ਉਹਨਾਂ ਨੂੰ ਨਹੀਂ ਦਿਖ ਰਿਹਾ? ਜਦੋਂ ਬੰਦੇ ਸੁਣਨਾ ਹੀ ਨਹੀਂ ਚਾਹੁੰਦੇ, ਬਹਿਰੇ ਹੋ ਗਏ ਆ, ਤੇ ਉਹਨਾਂ ਨੂੰ ਸੁਣਾਉਣ ਵਾਸਤੇ ਕੀ ਕੀਤਾ ਜਾਊਗਾ?
ਪੰਜਾਬ ਦੇ ਵਿੱਚ ਪੰਜਾਬੀ ਬੋਲੀ ਨੂੰ ਪਹਿਲ ਦਿੱਤੀ ਜਾਂਦੀ ਹੈ ਤੇ ਪੰਜਾਬੀ ਸੱਭਿਆਚਾਰ ਨੂੰ ਪਹਿਲ ਦਿੱਤੀ ਜਾਂਦੀ ਹੈ, ਪਰ Ludhiana ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਬੋਰਡਾਂ ਦੀ ਜਾਂ ਡਿਸਪਲੇਆਂ ਦੀ, ਉੱਥੇ ਜਾਂ ਤਾਂ ਇੰਗਲਿਸ਼ ਜਾਂ ਤਾਂ ਹਿੰਦੀ, ਪੰਜਾਬੀ ਨੂੰ ਸਾਈਡ ਤੇ ਕਰ ਦਿੱਤਾ ਜਾਂਦਾ ਵਾ ਇੱਕ ਤਰ੍ਹਾਂ ਦਾ। ਪੰਜਾਬ ਦੇ ਨਾਲ ਹੀ ਇਸ ਤਰ੍ਹਾਂ ਦਾ ਵਿਤਕਰਾ ਕਿਉਂ ਹੁੰਦਾ ਵਾ? ਇਹ ਸਵਾਲ ਜਨਤਾ ਚੱਕ ਰਹੀ ਆ, ਸਮਾਜ ਸੇਵਕ ਚੱਕ ਰਹੇ ਨੇ, ਰਾਜਨੀਤਿਕ ਲੀਡਰ ਚੱਕ ਰਹੇ ਨੇ। ਪੰਜਾਬ ਦੇ ਵਿੱਚ ਪੰਜਾਬੀ ਲੋਕ ਜਿਹੜੇ ਰਹਿੰਦੇ ਨੇ, ਉਹ ਪੰਜਾਬ ਨੂੰ ਪਹਿਲੇ ਮਹੱਤਵਪੂਰਨ ਨਹੀਂ ਦਿੰਦੇ, ਜਾਂ ਤਾਂ ਹਿੰਦੀ ਨੂੰ ਦਓਗੇ ਜਾਂ ਤਾਂ ਇੰਗਲਿਸ਼ ਨੂੰ ਦਓਗੇ। ਇਹੋ ਜਿਹੀ ਉਦਾਹਰਣ ਅਸੀਂ Ludhiana ਦੇ ਵਿੱਚ ਖੜ ਕੇ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਭਾਰਤ ਨਗਰ ਚੌਂਕ ਦਾ ਨਿਰਮਾਣ ਜ਼ਰੂਰ ਕੀਤਾ ਗਿਆ ਬੜੇ ਹੀ ਖੂਬਸੂਰਤੀ ਦੇ ਨਾਲ। ਇੱਕ ਪਾਸੇ ਹਿੰਦੀ ਨਾਲ ਲਿਖਿਆ ਹੈ Ludhiana, ਦੂਜੇ ਪਾਸੇ ਇੰਗਲਿਸ਼ ਨਾਲ ਲਿਖਿਆ ਹੋਇਆ ਤੇ ਤੀਜੇ ਪਾਸੇ ਫਿਰ ਤੋਂ ਇੰਗਲਿਸ਼ ਵਿੱਚ ਲਿਖਿਆ ਹੈ, ਤੇ ਪਰ ਥੋੜਾ ਜਿਹਾ 10 ਤੋਂ 20% ਲੱਲਾ ਪਾਇਆ ਹੋਇਆ ਤੇ ਉੱਤੋਂ ਲਿਖਿਆ ਹੈ ਆਈ ਲਵ Ludhiana. ਇਹ ਕਿਉਂ ਵਿਤਕਰਾ ਕੀਤਾ ਜਾਂਦਾ ਪੰਜਾਬੀ ਬੋਲੀ ਦੇ ਨਾਲ, ਪੰਜਾਬੀ ਭਾਸ਼ਾ ਦੇ ਨਾਲ, ਪੰਜਾਬੀ ਸੱਭਿਆਚਾਰ ਦੇ ਨਾਲ? ਅੱਜ ਇਸ ਨੂੰ ਲੈ ਕੇ ਹੀ ਇਹ ਸਾਰੇ ਮੇਰੇ ਪਿੱਛੇ ਖੜੇ ਤੁਸੀਂ ਦੇਖ ਪਾ ਰਹੇ ਹੋ ਸਾਈਡ ਤੇ ਕਿ ਵਕੀਲ ਭਾਈਚਾਰਾ ਇੱਥੇ ਮੌਕੇ ਪਹੁੰਚਿਆ ਹੋਇਆ। ਇਹਨਾਂ ਦਾ ਰੋਸ ਹੈ, ਇਹਨਾਂ ਦਾ ਇਹ ਕਹਿਣਾ ਵਾ ਕਿ ਪੰਜਾਬ ਦੇ ਵਿੱਚ ਅਸੀਂ ਰਹਿੰਦੇ ਹਾਂ, ਪੰਜਾਬ ਦੇ ਨਿਵਾਸੀ ਹਾਂ ਤੇ ਪੰਜਾਬ ਨੂੰ ਹੀ ਪਿੱਛੇ ਰੱਖਿਆ ਜਾਂਦਾ ਅਕਸਰ ਹੀ। ਆਖਿਰਕਾਰ ਗੱਲਬਾਤ ਕਰਦੇ ਹਾਂ, ਆਖਿਰਕਾਰ ਕਿਉਂ ਇੱਥੇ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਸਰ, ਕਿ ਇੱਥੇ ਪਹੁੰਚਣ ਦਾ ਮੁੱਖ ਕਾਰਨ ਕੀ ਹੈ?
ਦੇਖੋ, ਜਿਹੜੀ ਭਾਸ਼ਾਵਾਂ ਹੁੰਦੀਆਂ, ਉਸ ਸਟੇਟ ਦੀ ਆਇਡੈਂਟੀਟੀ ਹੁੰਦੀ ਹੈ, ਉਸ ਸਟੇਟ ਦੀ ਆਇਡੈਂਟੀਟੀ ਦੇ ਨਾਂ ਤੋਂ ਜਾਣਿਆ ਜਾਂਦਾ ਉਹ ਪ੍ਰਦੇਸ਼। ਪੰਜਾਬੀ ਇੱਕ ਸੂਬਾ ਹੈ, ਪੰਜਾਬ ਨਾਲ ਆਪਾਂ ਦੇਖਦੇ ਹਾਂ ਕਈ ਸਾਲਾਂ ਤੋਂ ਵਿਤਕਰਾ ਹੁੰਦਾ ਆ ਰਿਹਾ ਹੈ। ਪਹਿਲਾਂ ਉਹਦੀ ਬਾਉਂਡਰੀਆਂ ਵੰਡੀਆਂ ਗਈਆਂ, ਪਹਿਲਾਂ ਹਰਿਆਣਾ, ਹਿਮਾਚਲ, ਇਹ ਸਭ ਵੰਡਿਆ ਗਿਆ। ਹੁਣ ਭਾਸ਼ਾਵਾਂ ਦੇ ਨਾਂ ਤੇ ਵਿਤਕਰਾ ਕੀਤਾ ਜਾਂਦਾ ਹੈ। ਆਪਾਂ ਅੱਜ ਖੜੇ ਆ ਸ਼ਹੀਦ ਮੇਜਰ ਭੁਪਿੰਦਰ ਸਿੰਘ ਚੌਂਕ ਦੇ ਨਾਂ ਤੋਂ।
ਪਰ ਇਹ ਤਾਂ ਭਾਰਤ ਨਗਰ ਚੌਂਕ ਕਿਹਾ ਜਾਂਦਾ ਇਹਨੂੰ।
ਇਹਨੂੰ ਹੁਣ ਭਾਰਤ ਨਗਰ ਚੌਂਕ ਕਿਹਾ ਜਾਂਦਾ ਹੈ, ਪਰ ਇਹ ਸ਼ਹੀਦ ਦੀ ਯਾਦ, ਮੇਜਰ ਭੁਪਿੰਦਰ ਸਿੰਘ ਚੌਂਕ ਜੀ ਦੀ ਯਾਦ 'ਚ ਇੱਥੇ ਇੱਕ ਟੈਂਕ ਹੁੰਦਾ ਸੀਗਾ, ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਚੌਂਕ ਬਣਾਇਆ ਗਿਆ ਸੀਗਾ। ਪਰ ਉਹਦੀ ਮੇਨਟੇਨੈਂਸ ਲਈ ਆਪਾਂ ਦੇਖ ਰਹੇ ਹਾਂ ਕਿ ਹੀਰੋ ਸਾਈਕਲ ਨੇ ਆਪਣੇ ਲੁਧਿਆਣੇ ਸ਼ਹਿਰ ਦੇ ਵਿੱਚ ਫੁਆਰਾ ਵਾਲਾ ਚੌਂਕ ਹੋਵੇ, ਜਿੱਥੇ ਇੱਥੇ ਮੇਨ ਖੂਬਸੂਰਤ ਚੌਂਕ ਨੇ, ਕੁਝ ਕੰਪਨੀਆਂ ਨੂੰ ਅਡੋਪਟ ਕਰਦੀਆਂ ਉਹਦੀ ਸੁੰਦਰਤਾ ਲਈ। ਪਰ ਐਸੀ ਅੱਜ ਰੋਸ ਵੱਲੋਂ ਇਕੱਠੇ ਇਸ ਲਈ ਹੋਇਆ ਕਿ ਹੀਰੋ ਸਾਈਕਲ ਨੇ ਇਹਦੀ ਖੂਬਸੂਰਤੀ ਦਾ ਜ਼ਿੰਮਾ ਚੱਕਿਆ, ਬਹੁਤ ਚੰਗੀ ਗੱਲ ਹੈ, ਪਰ ਭਾਸ਼ਾਵਾਂ ਨਾਲ ਕਿਉਂ ਵਿਤਕਰਾ ਹੋ ਰਿਹਾ ਹੈ? ਸਾਡਾ ਜਿਹੜਾ ਮੁੱਦਾ ਅੱਜ ਦਾ ਇਹ ਹੈ। ਔਰ ਸਾਈਕਲ ਲੱਗਾ ਹੋਇਆ ਉੱਥੇ, ਜਿਹੜਾ ਮੇਜਰ ਭੁਪਿੰਦਰ ਸਿੰਘ ਜਿਹਦੀ ਯਾਦ 'ਚ ਟੈਂਕ ਸੀਗਾ, ਉਹ ਕਿੱਥੇ ਹੈ? ਪੰਜਾਬ Ludhiana, Ludhiana ਇੱਕ ਮੇਨ ਆਰਥਿਕ ਰਾਜਧਾਨੀ ਦੇ ਤੌਰ ਤੇ ਜਾਣਿਆ ਜਾਂਦਾ ਹੈ। ਇੱਥੇ ਲੋਕ ਸਾਰਾ ਕੁਝ, ਇੱਕ ਵਿਸ਼ਾਲ ਜ਼ਿਲ੍ਹਾ ਹੈਗਾ, ਪਰ ਇੱਥੇ ਆਪਾਂ ਦੇਖਦੇ ਹਾਂ ਜਦੋਂ ਕਿ ਅੰਗਰੇਜ਼ੀ, ਹਿੰਦੀ, ਪੰਜਾਬੀ ਕਿੱਥੇ ਗਾਇਬ ਹੈ? ਲਿਖੋ, ਸਭ ਕੁਝ ਕਰੋ, ਇਹਦੀ ਮੇਨਟੇਨੈਂਸ ਕਰੋ। ਆ ਲਿਖਿਆ ਤੁਹਾਡੇ ਸਾਹਮਣੇ ਆ, ਤੁਸੀਂ ਕੈਮਰਾ ਘੁਮਾਓਗੇ, ਦੇਖੋ ਅੰਗਰੇਜ਼ੀ ਦੇ ਵਿੱਚ ਲਿਖਿਆ ਆ ਲੱਲਾ, ਪੰਜਾਬੀ ਦਾ ਇੱਕ ਅਕਸ਼ਰ ਸਿਰਫ ਲ ਕਰਕੇ ਛੱਡ ਦਿੱਤਾ ਗਿਆ। Ludhiana ਕਿੱਥੇ ਹੈ? ਆਪਾਂ ਉਹ ਲੋਕ ਹੈ ਜਿਹੜੇ ਦੇਖੋ, ਆਪਾਂ ਬੰਗਾਲ ਵੀ ਜਾਵਾਂਗੇ, ਉੱਥੇ ਬੰਗਾਲੀ 'ਚ ਗੱਲ ਹੁੰਦੀ ਹੈ। ਕਰਨਾਟਕ ਜਾਵਾਂਗੇ, ਉੱਥੇ ਕੰਨੜ 'ਚ ਗੱਲ ਹੁੰਦੀ ਹੈ। ਤਾਮਿਲਨਾਡੂ ਜਾਵਾਂਗੇ, ਉੱਥੇ ਉੱਥੇ ਦੀ ਭਾਸ਼ਾਵਾਂ ਨੂੰ ਤਰਜੀਹ ਦਿੱਤੀ ਜਾਂਦੀ ਹੈ। ਤੋ ਸਾਡੀ ਬੇਨਤੀ ਹੈ ਹੀਰੋ ਸਾਈਕਲ ਦੇ ਮਾਲਕਾਂ ਮੁੰਜਾਲ ਸਾਹਿਬ ਅੱਗੇ ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜੀ ਚੀਜ਼ ਹੈ ਇਹਨੂੰ ਠੀਕ ਕੀਤਾ ਜਾਵੇ। ਅੱਜ ਆਪਾਂ ਵਕੀਲ ਭਾਈਚਾਰੇ ਵੱਲੋਂ ਇੱਥੇ ਇਕੱਠੇ ਆਏ ਹਾਂ। ਇਸ ਤੋਂ ਪਹਿਲਾਂ ਵੀ ਹੋਰ ਵੀ ਜਿਹੜੀ ਸੰਸਥਾਵਾਂ ਹੈ, ਉਹਨਾਂ ਨੇ ਇੱਥੇ ਆ ਕੇ ਪ੍ਰੋਟੈਸਟ ਕੀਤਾ, ਰੋਸ ਜ਼ਾਹਿਰ ਕੀਤਾ। ਸਾਡੀ ਵੀ ਜਿਹੜੀ ਡਿਮਾਂਡ ਹੈ, ਹੀਰੋ ਸਾਈਕਲ ਅੱਗੇ, ਮਾਲਕਾਂ ਅੱਗੇ ਬੇਨਤੀ ਕਰਦੇ ਆ, ਤੁਸੀਂ ਇਹਦਾ ਜ਼ਿੰਮਾ ਚੱਕੋ, ਬੜੇ ਵਧੀਆ ਤਰੀਕੇ ਨਾਲ ਚੱਕੋ, ਪਰ ਜਿਹੜੀ ਭਾਸ਼ਾਵਾਂ ਦੇ ਨਾਲ ਭੇਦਭਾਵ ਨਾ ਕੀਤਾ ਜਾਵੇ।
ਅੱਛਾ ਸਾਹਿਲ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ? ਪੰਜਾਬੀ ਭਾਸ਼ਾ ਦੇ ਨਾਲ ਕਹਿੰਦੇ ਕਿ ਵਿਤਕਰਾ ਕੀਤਾ ਜਾ ਰਿਹਾ। ਪੰਜਾਬ ਵੈਸੇ ਹੀ ਬਹੁਤ ਪਿੱਛੇ ਚਲਾ ਗਿਆ ਹੁਣ ਪਿਛਲੇ ਵਾਲੇ ਸਮੇਂ ਦੇ ਨਾਲੋਂ, ਤੇ ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਵੀਰੇ ਤੁਹਾਨੂੰ ਸਾਈਨ ਬੋਰਡ ਲੱਗਦਾ? ਦੱਸੋ ਮੈਨੂੰ, ਇਹ ਤੁਸੀਂ ਸਾਈਨ ਬੋਰਡ ਕਹਿੰਦੇ ਹੋ ਇਹਨੂੰ? ਇਹ ਮੈਨੂੰ ਖਤਰੇ ਦੀ ਨਿਸ਼ਾਨੀ ਲੱਗਦੀ ਆ।
ਉਹ ਕਿੱਦਾਂ ਜੀ?
ਇਹ ਆਪਾਂ ਨੂੰ ਮੈਂਟਲੀ ਪ੍ਰਿਪੇਅਰ ਕੀਤਾ ਜਾ ਰਿਹਾ ਕਿ ਪੰਜਾਬੀ ਗਈ। ਦੇਖੋ, ਗੱਲ ਬਣਦੀ ਆ। ਪੰਜਾਬ ਗਵਰਨਮੈਂਟ ਨੇ ਕਈ ਨੋਟੀਫਿਕੇਸ਼ਨ ਦਿੱਤੀਆਂ ਕਿ ਜਿਹੜੇ ਸਾਈਨ ਬੋਰਡਸ ਲੱਗਣੇ ਆ, ਬੋਰਡ ਲੱਗਣੇ ਆ, ਉਹ ਤੇ ਪੰਜਾਬੀ ਸਭ ਤੋਂ ਪਹਿਲਾਂ ਤੇ ਸਭ ਤੋਂ ਵੱਡੀ ਦਿਖਾਈ ਦੇਣੀ ਚਾਹੀਦੀ ਆ। ਪਹਿਲੀ ਵਾਰ ਨਹੀਂ ਇਹ ਮੁੱਦਾ ਉੱਠ ਰਿਹਾ, ਪਹਿਲਾਂ ਵੀ ਸਾਡੇ ਕਈ ਭਰਾ ਇੱਥੇ ਹੋ ਕੇ ਗਏ ਆ, ਪਰ ਕੋਈ ਗੱਲ ਨਹੀਂ ਹੋਇਆ, ਰਿਕੁਐਸਟਾਂ ਬੇਨਤੀਆਂ ਕੀਤੀਆਂ ਹੀ ਰਹਿ ਗਈਆਂ।
ਵੀਰੇ, ਭਾਸ਼ਾ ਨਾ ਇਹ ਆਪਣੀ ਸਭ ਤੋਂ ਮਿੱਠੀ ਬੋਲੀ ਆ ਇਹ। ਇਹ ਨਾ ਇੱਕ ਸਿਰਫ ਬੋਲਣ ਦਾ ਢੰਗ ਨਹੀਂ ਹੈਗਾ ਕਿ ਬੋਲੀ ਆ ਇਹ। ਇਹ ਪੰਜਾਬ ਦੀ ਰੂਹ ਆ, ਇਹ ਆਪਣੀ ਰੂਹ ਆ
ਪਿਆਰ ਹੈ ਪੰਜਾਬੀ ਬੋਲੀ, ਪੰਜਾਬੀ ਬੋਲੀ ਪਿਆਰ ਹੈ।
ਸਰ। ਸਾਡਾ ਕਲਚਰ ਇਹ ਤੇ ਡਿਪੈਂਡ ਆ, ਸਾਡੀ ਹਿਸਟਰੀ ਇਹ ਤੇ ਡਿਪੈਂਡ ਆ, ਐਵਰੀਥਿੰਗ ਪੰਜਾਬੀ ਨਾਲ ਜੁੜਿਆ ਹੋਇਆ। ਹੁਣ ਅਸੀਂ ਇੰਗਲਿਸ਼ ਬੋਲ ਲੈਂਦੇ ਹਾਂ, ਪੂਰੀ ਵਧੀਆ ਕਰ ਲੈਂਦੇ ਹਾਂ ਬਾਈ, ਬਟ ਪੰਜਾਬ 'ਚ ਰਹਿਣਾ ਪੰਜਾਬੀ ਪਹਿਲਾਂ ਆਊ, Hindi, English second third languages ਹੋ ਸਕਦੀਆਂ। ਹੁਣ ਇਹ ਵਿਸ਼ਵਾਸ ਜੀ ਨੇ ਆਹ ਬੋਰਡ ਦੇਖਿਆ, ਇਹਨਾਂ ਦਾ ਗੌਰ ਵੱਧ ਗਿਆ ਬਾਈ, ਹੈ ਨਾ। ਹੁਣ ਤੇ ਕਿਸੇ ਨੇ ਪਹਿਲਾਂ ਵੀ ਇੰਟਰਵਿਊ ਕੀਤੀ ਕਿ ਭਾਈ ਆਹ ਗਲਤ ਲਾਇਆ ਵਾ, ਇਹਨੂੰ ਸਹੀ ਕਰੋ। 2 ਦਿਨ ਦਾ ਟਾਈਮ ਦਿੰਦੇ ਹਾਂ, ਨਾ ਸਾਡੀ ਬੇਨਤੀ ਆ, ਨਾ ਸਾਡੀ ਦਰਖਾਸਤ ਆ ਕਿ ਸਰਕਾਰ ਨੇ ਕੁਝ ਨਾ ਕਰਿਆ, ਇਹਨੂੰ ਚੇਂਜ ਨਾ ਕਰਿਆ, ਅਸੀਂ ਪੱਟ ਦੇਣੇ ਆ, ਇਹ ਲੱਗੂਗਾ ਹੀ ਨਹੀਂ ਇੱਥੇ। ਪਰ ਵਕੀਲ ਵੀ ਵਕੀਲ ਕਰ ਲੈਣਗੇ ਮੂਹਰੇ ਯਾਰ। ਸਾਡੀ ਰੂਹ ਆ ਵੀਰੇ ਪੰਜਾਬੀ। ਹੁਣ ਜਦ ਤੁਹਾਨੂੰ ਦਿਖਣੀ ਨਹੀਂ ਕਿਤੇ, ਤੁਸੀਂ ਕਿਵੇਂ ਕਹਿ ਦੋਗੇ ਪੰਜਾਬ ਆ ਇਹ? ਅੱਗੇ ਇੰਨਾ ਕੁਝ ਹੋਈ ਜਾਂਦਾ, ਲੈਂਗੁਏਜ ਪ੍ਰੀਜ਼ਰਵ ਜਿਹੜੀਆਂ ਬਾਈ, ਜਿਹੜੇ ਆਪਣੀ ਭਾਸ਼ਾ ਤੋਂ ਅਲੱਗ ਹੋ ਗਏ ਨਾ, ਉਹ ਕਮਿਊਨਿਟੀਜ਼ ਹੀ ਖਤਮ ਹੋ ਗਈਆਂ ਵੀਰੇ। ਜਿਨ੍ਹਾਂ ਨੇ ਆਪਣੀ ਰੀਜਨਲ ਲੈਂਗੁਏਜ ਛੱਡਤੀ, ਉਹ ਕਮਿਊਨਿਟੀ ਐਕਸਟਿੰਕਟ ਹੋ ਗਈਆਂ ਬਾਈ, ਉਹ ਰਹੀਆਂ ਹੀ ਨਹੀਂ। ਜਦ ਲੈਂਗੁਏਜ ਗੁੰਮਦੀ ਆ ਨਾ ਬਾਈ, ਜਦ ਲੈਂਗੁਏਜ ਮਰਦੀ ਆ, ਕੱਲੀ ਧਰਤੀ ਰਹਿ ਜਾਂਦੀ ਆ ਬਾਈ। ਧਰਤੀ ਰਹੂ ਪਰ ਉਹਦੀ ਰੂਹ ਨਹੀਂ ਰਹਿੰਦੀ। ਭਾਸ਼ਾ ਹੈ। ਹੁਣ ਆਪਾਂ ਜਾਂਦੇ ਹਾਂ, ਸਕੂਲ ਜਾਂਦੇ ਹਾਂ, ਆਪਣੇ ਨਿਊ ਫੈਮਿਲੀਜ਼ ਹੀ ਲੈ ਲਓ ਬਾਈ, ਪੇਰੈਂਟਸ ਲੈ ਲਓ, ਕੋਈ ਪੰਜਾਬੀ ਬੋਲਦਾ ਦੇਖਿਆ ਅਜੇ ਤੱਕ? ਸੰਗਦੇ ਨੇ ਵੀਰੇ ਪੰਜਾਬੀ, ਖਬਰੇ ਕਿਆ ਹੋ ਗਿਆ, ਕੀ ਹੋ ਗਿਆ। ਇਹ ਵੀ ਨਾ ਸਕੂਲ 'ਚ ਪੇਰੈਂਟਸ ਨੂੰ ਇਹ ਵੀ ਚੇਂਜ ਕਰਨਾ ਚਾਹੀਦਾ ਬਹੁਤ ਯਾਰ, ਇਹ ਕੰਪਲੈਕਸ ਮੁੱਦਾ ਹੋ ਜਾਂਦਾ ਵੀਰੇ। ਹੁਣ ਜਿਹੜੇ ਬੱਚੇ ਲੰਘਦੇ ਉਹਨਾਂ ਨੇ ਦੇਖਣਾ ਇੰਗਲਿਸ਼ ਆ ਤੇ ਹਿੰਦੀ ਆ, ਉਹਨਾਂ ਨੇ ਆਪ ਉਹਨਾਂ ਨੂੰ ਬੈਟਰ ਲੱਗਣਾ ਕਿ ਇੰਗਲਿਸ਼ ਬੈਟਰ ਆ, ਹਿੰਦੀ ਬੈਟਰ ਆ, ਪੰਜਾਬੀ ਦਾ ਕਿਤੇ ਹੈ ਹੀ ਨਹੀਂ, ਪੰਜਾਬੀ ਦਾ ਕਿਤੇ ਆਉਂਦੀ ਨਹੀਂ ਪਈ। ਨਾਰਮਲ ਇਹ ਗੈਸ ਕਰੋਗੇ, ਇਹ ਮੇਨ ਚੌਂਕ ਆ, ਜਿਹੜਾ ਬੰਦਾ ਬਾਹਰੋਂ ਆਉਂਦਾ ਵਾ ਇਹਦੇ ਮੱਥੇ ਲੱਗਦਾ, ਫਿਰ ਅੱਗੇ ਜਾਂਦਾ। ਹੀਰੋ ਸਾਈਕਲਸ ਵਾਲਿਆਂ ਨੇ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ ਵਿੱਚ ਇਹਨੂੰ ਤਿਆਰ ਕੀਤਾ ਹੋਇਆ ਬਾਈ। CSR ਹੁੰਦੀ ਆ ਬਾਈ, ਸਾਰਿਆਂ ਨੂੰ ਕਰਨਾ ਪੈਂਦਾ, ਕੋਈ ਨਾ ਕੋਈ ਕੰਪਨੀ ਅਡਾਪਟ ਕਰ ਲੈਂਦੀਆਂ। ਹਾਂ, ਕੀ Ludhiana Live, ਹਾਂ ਇਹ ਵੀ ਇਹ ਆ ਮੈਸੇਜ ਮੈਂ ਇਹ ਦੇਣਾ ਚਾਹੁੰਦਾ।
ਅੱਛਾ ਸਾਹਿਲ ਜੀ, ਅਸੀਂ ਤੁਹਾਨੂੰ ਇਹ ਅਸੀਂ ਵੀ ਚਲੋ ਇਸ ਪੰਜਾਬੀ ਲਿਖਿਆ ਹੈ, ਅਸੀਂ ਹਿੰਦੀ ਵੀ ਲਿਖਿਆ ਹੋਇਆ ਵਾ, ਅਸੀਂ ਇੰਗਲਿਸ਼ ਵੀ ਲਿਖਿਆ ਹੋਇਆ ਵਾ, ਹਿੰਦੀ, ਇੰਗਲਿਸ਼, ਪੰਜਾਬੀ ਲਿਖਿਆ ਹੈ।
ਹਾਂ ਹਾਂ ਹਾਂ, ਪੰਜਾਬੀ ਵੀ ਲਿਖਿਆ
ਅਸੀਂ ਸਪੈਸ਼ਲ ਲਿਖਾਇਆ ਕਿ Ludhiana Live ਪੰਜਾਬੀ 'ਚ ਵੀ ਲਿਖਣਾ ਚਾਹੀਦਾ ਜ਼ਰੂਰ, ਕਿਉਂਕਿ ਪੰਜਾਬ 'ਚ ਅਸੀਂ ਕਰ ਰਹੇ ਹਾਂ ਕੰਮ।
ਆ ਵੀਰੇ। ਪੰਜਾਬੀ ਨਾਲ ਜੇ ਆਪਾਂ ਪੰਜਾਬੀ ਉਹ ਛੱਡਤੀ, ਜਿੰਨੀ ਪੰਜਾਬੀ ਵੀਕ ਹੁੰਦੀ ਜਾਊਗੀ ਓਨੇ ਆਪਾਂ ਵੀਕ ਹੁੰਦੇ ਜਾਵਾਂਗੇ ਵੀਰੇ। ਜਿੰਨੀ ਤੁਹਾਡੀ ਭਾਸ਼ਾ ਤਕੜੀ ਆ ਓਨੇ ਤੁਸੀਂ ਤਕੜੇ ਹੋ, ਓਨੀ ਤੁਹਾਡੀ ਕੌਮ ਤਕੜੀ ਆ। ਜਾਂ ਭਾਸ਼ਾ ਹੀ ਨਹੀਂ ਕਿਤੇ ਗਿਣ ਹੁੰਦੀ, ਤੁਸੀਂ ਕਿੱਥੇ ਗਿਣ ਲਓਗੇ?
ਸਭ ਤੋਂ ਖੂਬਸੂਰਤ ਭਾਸ਼ਾ ਬਾਈ, ਸੱਸੇ ਪੈਰ ਬਿੰਦੀ, ਉਹ ਥੱਲੇ ਦੇਖਿਆ ਉਹ ਬਿੰਦੀਆਂ ਪੈਂਦੀਆਂ ਨੇ, ਕਿਸੇ ਭਾਸ਼ਾ 'ਚ ਉਹ ਨਹੀਂ ਹੈਗੇ ਨੁਕਤੇ ਬਾਈ। ਉਰਦੂ ਤੋਂ ਵੀ ਬਿਊਟੀਫੁਲ ਲੈਂਗੁਏਜ ਆ ਇਹ ਬਾਈ, ਤੁਸੀਂ ਸਰਚ ਕਰ ਲਿਓ, ਸਭ ਤੋਂ ਪਿਆਰੀ ਲੈਂਗੁਏਜ ਆਪਣੀ ਪੰਜਾਬੀ ਆ। ਪੇਰੈਂਟਸ ਹੋ ਗਏ ਜਿਹੜੇ ਨਿਊ ਪੇਰੈਂਟਸ ਨੇ, ਸਕੂਲ ਦਾ ਮੈਨੂੰ ਪਤਾ ਨਹੀਂ ਸਕੂਲ ਵੀ ਹੈਗੇ ਆ ਬਾਈ, ਕਹਿੰਦੇ ਪੰਜਾਬੀ ਚੱਕਤੀ ਉਹਨਾਂ ਨੇ ਯਾਰ।
10ਵੀਂ ਤੋਂ ਬਾਅਦ ਪੜ੍ਹਾਈ ਨਹੀਂ ਜਾਂਦੀ।
ਹੁਣ ਮੇਰੇ ਨਾ ਕਈ ਪਰਸਨਲ ਜਿਹੜੇ ਫਰੈਂਡਸ ਨੇ, ਉਹਨਾਂ ਨੇ ਬੱਚੇ ਸਕੂਲ ਭੇਜਣੇ ਬੰਦ ਕਰਤੇ ਬਾਈ, ਇਸੀ ਗੱਲੋਂ ਕਿ ਪੰਜਾਬ ਦੇ ਕਲਚਰ ਤੋਂ ਤੋੜਦਾ ਸਕੂਲ, ਉਹ ਆਪਣਾ ਆਪ ਪੜ੍ਹਾਈ ਜਾਂਦੇ ਨੇ ਉਹ। ਯਾਰ ਅਸੀਂ ਬੋਲੀ ਨਾ ਇੱਕ ਸਾਨੂੰ ਜੋੜਦੀ ਆ ਬੋਲੀ ਵੀਰੇ, ਕੋਈ ਮੁਸਲਮਾਨ ਆ, ਕੋਈ ਹਿੰਦੂ ਆ, ਕੋਈ ਸਿੱਖ ਆ, ਜਦ ਆਪਾਂ ਕਦੇ ਬਾਹਰ ਜਾਂਦੇ ਹਾਂ, ਆਪਾਂ ਨੂੰ ਕੋਈ ਮਿਲਦਾ ਨਾ ਪੰਜਾਬੀ ਬੋਲਦਾ, ਉਹ ਕਹਿੰਦੇ ਭਰਾ ਆ ਗਿਆ ਯਾਰ ਸਾਡਾ। ਇਹ ਯੂਨਿਟੀ ਦਾ ਪ੍ਰਤੀਕ ਆ ਕਿ ਸਾਡੇ 'ਚ ਏਕਾ ਵਾ। ਵੀਰੇ ਮੇਰਾ ਮੈਸੇਜ ਸਿਰਫ ਇਹੀ ਆ, ਮੈਂ ਭਾਸ਼ਣ ਜਿੰਨਾ ਮਰਜ਼ੀ ਦਬਾ ਲਿਓ ਦਿੰਦਾ ਰਹੂੰਗਾ, ਪਰ ਮੇਨ ਕੰਮ ਦੀ ਗੱਲ ਕਰਨ ਲੱਗਿਆ। ਹੁਣ 3 ਵਰਕਿੰਗ ਡੇ ਦਿੰਨੇ ਆ। ਇਹ ਤਾਂ ਹੀਰੋ ਸਾਈਕਲ ਵਾਲੇ ਜਾਂ ਇਹ ਕਿਹੜਾ ਵੈਸਟ ਏਰੀਆ, ਇਹ ਪੰਜਾਬ ਦੀਆਂ ਨੋਟੀਫਿਕੇਸ਼ਨ ਦੇਖੀਆਂ ਤੁਸੀਂ? ਉਹ ਕਹਿੰਦੇ ਜਦ ਕੋਈ ਸਾਈਨ ਬੋਰਡ ਬਣਨਾ ਨਾ, ਪੰਜਾਬੀ ਸਭ ਤੋਂ ਉੱਤੇ ਤੇ ਸਭ ਤੋਂ ਵੱਡੀ ਲਿਖਾਈ ਦਿਖਾਈ ਦੇਣੀ ਚਾਹੀਦੀ ਆ। ਤੇ ਉਹਨਾਂ ਦੀ MLA ਕਿਹੜੇ ਅਰੋੜਾ ਜੀ ਨੇ, ਅਰੋੜਾ ਜੀ ਇਹ ਵੈਸਟ ਪੈ ਗਿਆ, ਉਹਨਾਂ ਦੀ MLA West Arora ਜੀ ਨੇ ਉਰੇ। ਸਰਕਾਰ ਹੀ ਨਹੀਂ ਮੰਨਦੀ ਬਾਈ, ਸਰਕਾਰ ਹੀ ਗਲਤ ਹੋਈ ਜਾਂਦੀ ਆ। ਸਰਕਾਰ ਹੁਣ ਅਰੋੜਾ ਸਾਹਿਬ ਨੂੰ ਕਦੇ ਪਤਾ ਨਹੀਂ, ਰੈਲੀਵੈਂਟ ਨਹੀਂ ਹੈ ਚੀਜ਼ਾਂ ਵੀਰੇ, ਹੋਰ ਮੁੱਦੇ 'ਚ ਉਲਝ ਕੇ, ਪਰ ਆਪਾਂ ਨੂੰ ਪ੍ਰੋਟੈਕਟ ਕਰਨੀ ਪੈਣੀ ਆ ਪੰਜਾਬੀ। ਮੈਂ 3 ਵਰਕਿੰਗ ਡੇ ਦਾ ਅਸੀਂ ਟਾਈਮ ਦਿੰਨੇ ਆ, ਜੇ 3 ਵਰਕਿੰਗ ਡੇ 'ਚ ਇਹ ਇਹਨਾਂ ਨੇ ਚੇਂਜ ਕਰਤਾ ਜਾਂ ਇਹਨੂੰ ਸਹੀ ਕਰਤਾ ਠੀਕ ਆ, ਨਹੀਂ ਅਸੀਂ ਪੱਟ ਕੇ ਛੱਡ ਦਿੰਦੇ ਆ ਵੀਰੇ। ਇਹ
ਮੈਮੋਰੈਂਡਮ ਲੈਟਰ ਦੋਗੇ ਮੇਅਰ?
ਕੋਈ ਮੈਮੋਰੈਂਡਮ ਮਰੂੰਡਮ ਨਹੀਂ ਦੇਣਾ, ਅਸੀਂ ਨਾ ਰਿਕੁਐਸਟ ਕਰਾਂਗੇ ਨਾ ਅਸੀਂ ਦਰਖਾਸਤ ਦਿੰਨੇ ਆ। ਆ ਤੁਹਾਨੂੰ ਵੀਡੀਓ ਕਹਿਤੀ ਦੱਸਤਾ ਅਸੀਂ, ਤੁਹਾਡੀ ਵੀਡੀਓ, ਤੁਹਾਡਾ ਚੈਨਲ ਬਾਈ ਬਹੁਤ ਮਸ਼ਹੂਰ ਆ ਯਾਰ, ਸਭ ਨੇ ਦੇਖ ਲੈਣਾ। ਅਸੀਂ ਕੁਝ ਨਹੀਂ ਕਹਿ ਰਹੇ, ਨਾ DC ਨੂੰ ਕਹਿੰਦੇ ਨਾ ਹੀਰੋ ਸਾਈਕਲ ਨੂੰ ਕਹਿੰਦੇ ਆ। ਸਿੰਪਲ ਇੱਕ ਮੈਸੇਜ ਦੇਣ ਲੱਗਿਆ, ਜਿਹੜਾ ਵੀ ਬੰਦਾ ਇਹਦਾ ਰਿਸਪੌਂਸੀਬਲ ਹੈਗਾ ਵਾ ਉਹ ਸੁਣ ਲਵੇ ਯਾਰ। 3 ਵਰਕਿੰਗ ਡੇ ਨੇ, ਤੁਸੀਂ ਬਾਈ ਬੇਨਤੀ ਆ ਚੇਂਜ ਕਰ ਦਿਓ, ਨਹੀਂ ਤਾਂ ਫਿਰ ਵਕੀਲਾਂ ਨੂੰ ਵੀ ਵਕੀਲ ਕਰਨੇ ਪੈਣੇ ਆ ਮੂਹਰੇ, ਹਨਾ? ਫਿਰ ਆਹ ਸੈਟ ਹੋਣਾ ਪੱਟ ਕੇ ਛੱਡ ਦਾਂਗੇ। ਕਿਉਂ ਬਾਂਸਲ ਸਾਹਿਬ ਦੱਸੋ?
ਅੱਛਾ, ਮੇਰੇ ਨਾਲ ਐਡਵੋਕੇਟ ਵਿਸ਼ਵਾਸ ਵੀ ਨੇ। ਵਿਸ਼ਵਾਸ ਜੀ, ਮੈਮੋਰੈਂਡਮ ਲੈਟਰ ਦਿੱਤਾ ਜਾਏਗਾ ਸਰਕਾਰ ਨੂੰ? ਇੱਥੇ ਦੇ MLA Sanjeev Arora ਹੀ ਵਿਜੇਤਾ ਨੇ ਕੁਛ 13,000 ਵੋਟਾਂ ਪਲੱਸ ਤੋਂ, ਹਨਾ, ਤੇ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਮੈਮੋਰੈਂਡਮ ਲੈਟਰ ਦਿੱਤਾ ਜਾਏਗਾ?
ਮੈਮੋਰੈਂਡਮ ਲੈਟਰ ਤਾਂ ਦੇਵਾਂਗੇ ਨਾ ਸਰ, ਕਿ ਜਦੋਂ ਕਿਸੇ ਨੇ ਆਇਆ। ਇਹ ਦੇਖੋ ਤੁਸੀਂ ਸਾਹਮਣੇ ਮੇਰੇ ਵੱਲ ਧਿਆਨ ਨਾਲ ਦੇਖੋਗੇ ਜੇ ਕੈਮਰਾਮੈਨ, ਇੱਧਰ ਬੱਸ ਸਟੈਂਡ ਹੈ, ਇੱਧਰ ਮਿਲਟਰੀ ਦਾ ਦਫ਼ਤਰ ਹੈ, ਇੱਧਰ DC ਦਫ਼ਤਰ ਹੈ, CP ਦਫ਼ਤਰ ਹੈ, ਸਾਰੇ ਜੁਡੀਸ਼ੀਅਲ ਆਫੀਸਰ ਇੱਥੋਂ ਨਿਕਲਦੇ ਨੇ ਰੋਜ਼ ਦੇ। Thousands of civil servant, civil officers ਜਿਹੜੇ ਕੰਮ ਕਰਦੇ ਉਹ ਰੋਜ਼ ਨਿਕਲਦੇ ਨੇ। ਜੇ ਉਹ ਇੱਥੋਂ ਨਿਕਲਦੇ ਨੇ ਰੋਜ਼, ਉਹਨਾਂ ਨੂੰ ਨਹੀਂ ਦਿਖ ਰਿਹਾ, ਫਿਰ ਮੈਮੋਰੈਂਡਮ ਦੇਣ ਦਾ ਤਾਂ ਫਾਇਦਾ ਨਾ ਜਦੋਂ ਅੱਖਾਂ ਦੇ ਵਿੱਚ, ਜਦੋਂ ਬੰਦੇ ਸੁਣਨਾ ਹੀ ਨਹੀਂ ਚਾਹੁੰਦੇ, ਬਹਿਰੇ ਹੋ ਗਏ ਆ, ਤੇ ਉਹਨਾਂ ਨੂੰ ਸੁਣਾਉਣ ਵਾਸਤੇ ਕੀ ਕੀਤਾ ਜਾਊਗਾ ਤੁਸੀਂ ਦੱਸੋ? ਜਿੱਦਾਂ ਸਾਡੇ ਸਾਹਿਲ ਸ਼ਰਮਾ ਜੀ ਨੇ ਕਿਹਾ 3 ਵਰਕਿੰਗ ਡੇਜ਼ ਹੈ, 3 ਵਰਕਿੰਗ ਡੇਜ਼ ਤੋਂ ਬਾਅਦ ਅਸੀਂ ਇਹਨੂੰ ਤੋੜੀਏ, ਅਸੀਂ ਆਪਣੀ ਰੈਨੋਵੇਟ ਕਰੀਏ, ਜੋ ਵੀ ਕਰਨਾ ਅਸੀਂ ਕਰ ਲਾਂਗੇ।
2 ਨਵੰਬਰ ਨੂੰ ਵੀ ਕਈ ਆਪਣੇ ਲੁਧਿਆਣੇ ਦੇ ਜਿਹੜੇ ਬੰਦੇ ਨੇ, ਉਹਨਾਂ ਨੇ ਵੀਡੀਓ ਪਾਈ ਆ ਕਿ ਆ ਇਸ਼ੂ ਹੋਇਆ ਹੋਇਆ ਕਿ ਇਹਨੂੰ ਸਹੀ ਰੈਕਟੀਫਾਈ ਕੀਤਾ ਜਾਵੇ, ਸਹੀ ਕੀਤਾ ਜਾਵੇ, ਕਿ ਇਹ ਲੁਧਿਆਣੇ ਨੂੰ ਮੈਚ ਨਹੀਂ ਕਰਦਾ, ਸਾਡੀ ਪੰਜਾਬੀ ਨੂੰ ਮੈਚ ਨਹੀਂ ਕਰਦਾ। ਬਟ ਕਿਸੇ ਬੰਦੇ ਦੇ ਕੰਨ ਤੇ ਜੂੰ ਨਹੀਂ ਰੇਂਕੀ ਕਿਸੇ ਨੇ। 2 ਨਵੰਬਰ ਦਾ ਕਿਹਾ ਹੋਇਆ ਬਈ, ਅੱਜ ਕਿੰਨੀ ਹੋ ਗਈ? ਕਿੰਨੀ ਹੋ ਗਈ ਅੱਜ?
ਅੱਜ 20 ਹੋ ਗਈ।
20 ਹੋ ਗਈ। ਕੋਈ ਇਸ਼ੂ ਨਹੀਂ, ਉਹ ਕਹਿ ਕੇ ਚਲੇ ਗਏ, ਰਿਕੁਐਸਟਾਂ ਡਿਮਾਂਡਾਂ ਰੱਖਤੀਆਂ ਤੇ ਚਲੇ ਗਏ। ਬਾਈ, ਇਹ ਤਾਂ ਪਿੱਛੇ ਪੈਣਾ ਪੈਣਾ ਇਹਦੇ ਵੀਰੇ, ਜੁੱਤੀ ਚੱਕਣੀ ਪੈਣੀ ਆ ਤੇ ਅਸੀਂ ਚੱਕਾਂਗੇ।
ਅੱਛਾ ਵਿਸ਼ਵਾਸ ਜੀ, ਕੋਈ ਇਹਦਾ ਕੋਈ ਮਹਿਕਮਾ ਵੀ ਹੁੰਦਾ ਕੋਈ?
ਦੇਖੋ ਜੀ, ਕਾਰਪੋਰੇਸ਼ਨ ਵੱਲੋਂ ਦੀ ਇਹ ਦਿੱਤੇ ਜਾਂਦੇ ਨੇ, ਕਾਰਪੋਰੇਸ਼ਨ ਵੀ ਇਹਦੇ ਵਿੱਚ ਜ਼ਿੰਮੇਵਾਰ ਹੈ। ਕਾਰਪੋਰੇਸ਼ਨ ਦੇ ਜਿਹੜੇ EMPLOYE, mayor ਇੱਕ ਸਭ ਤੋਂ ਫਸਟ ਸਿਟੀਜ਼ਨ ਹੈ, ਸ਼ਹਿਰ ਦਾ ਸਿਟੀਜ਼ਨ ਮੰਨਿਆ ਜਾਂਦਾ ਸਭ ਤੋਂ ਪਹਿਲਾ ਸਿਟੀਜ਼ਨ ਮੇਅਰ ਨੂੰ। ਮੇਅਰ ਕਹਿੰਦੀ ਹੈ ਜਾਂ ਆਮ ਆਦਮੀ ਪਾਰਟੀ ਦੇ 5 MLA ਹੈ, ਮੰਤਰੀ ਵੀ ਉਹਨਾਂ ਦਾ ਹੈਗਾ ਵਾ। ਅਸੀਂ ਤਾਂ ਇਹ ਕਹਿੰਦੇ ਆ ਜਿਨ੍ਹਾਂ ਨੇ ਇਹ ਬਣਾਇਆ ਰੂਲ, ਉਹਨਾਂ ਨੇ ਇਹੀ ਬਣਾਇਆ ਨਾ ਕਿ ਜਦੋਂ ਤੁਸੀਂ ਕੋਈ ਸਾਈਨ ਬੋਰਡ ਲਾਣਾ, ਤੁਸੀਂ ਪਿੱਛੇ ਸਾਈਨ ਬੋਰਡ ਦੇਖ ਰਹੇ ਹੋ, ਜਿਹੜਾ ਗਵਰਨਮੈਂਟ ਦਾ ਸਾਈਨ ਬੋਰਡ ਲੱਗਾ ਉਹਦੇ ਵਿੱਚ ਦੋਨੋਂ ਭਾਸ਼ਾ ਹੈ, ਪੰਜਾਬੀ ਵੀ ਇੰਗਲਿਸ਼ ਵੀ। ਹੁਣ ਇੱਥੋਂ ਦੀ ਜਿਹੜਾ ਬੰਦਾ ਆ ਰਿਹਾ ਉਹ ਲਿਖ ਰਿਹਾ ਦਿਲ ਸੇ Ludhiana, ਦਿਲ ਸੇ Ludhiana, ਦਿਲ ਤੋਂ Ludhiana ਯਾਰ, ਅਸੀਂ ਤਾਂ ਦਿਲ ਤੋਂ ਹੈ ਨਾ। ਅਸੀਂ ਜੇ ਸੇ ਕਵਾਂਗੇ ਫਿਰ ਸੇ ਦਾ ਤਾਂ ਕੋਈ ਮਤਲਬ ਹੀ ਨਹੀਂ। ਨਾਲੇ ਜਿਹੜੇ ਜਿਹੜੇ ਬੰਦੇ ਇੱਥੇ ਹੈਗੇ ਨੇ, ਜਿਹੜਾ ਇਹ ਚੌਂਕ ਹੈ ਪ੍ਰਸਿੱਧ ਚੌਂਕ ਭਾਰਤ ਨਗਰ ਚੌਂਕ, ਉਹਨੂੰ ਭੁੱਲ ਗਏ। ਉਸ ਤੋਂ ਪਹਿਲਾਂ ਜਿਹੜੇ ਇੱਥੇ ਸ਼ਹੀਦ ਹੋਏ, ਠੀਕ ਹੈ ਨਾ ਜੀ, ਜਿੱਦਾਂ ਤੁਹਾਨੂੰ ਸੌਰਵ ਜੀ ਨੇ ਦੱਸਿਆ, ਮੇਜਰ ਭੁਪਿੰਦਰ ਸਿੰਘ ਜੀ 1979 ਦੇ ਵਿੱਚ ਸ਼ਹੀਦੀ ਹੋਏ, ਉਹਨਾਂ ਦੇ ਨਾਮ ਤੇ ਚੌਂਕ ਤੇ ਇੱਥੇ ਟੈਂਕ ਰੱਖਿਆ ਗਿਆ, ਉਹ ਕਿੱਥੇ ਗਿਆ? ਸਾਹਮਣੇ ਤੁਸੀਂ ਦੇਖੋ ਮਿਲਟਰੀ ਦਾ ਕੈਂਪ ਹੈ, ਜਿਹੜੇ ਸਾਡੀ ਦੇਸ਼ ਦੀ ਸੇਵਾ ਕਰਦੇ ਆ, ਜਿਹੜੇ ਸੀਪੀ ਆਫਿਸ ਜਿਹੜਾ ਕ੍ਰਾਈਮ ਨੂੰ ਠੱਪ ਪਾਉਂਦਾ, ਜਿਹੜਾ ਡੀਸੀ ਦਫ਼ਤਰ ਐਡਮਿਨਿਸਟ੍ਰੇਸ਼ਨ ਨੂੰ ਚਲਾਉਂਦਾ, ਉਹਨਾਂ ਦਾ ਕੀ ਫਰਜ਼ ਹੈ? ਉਹ ਰੋਜ਼ ਇੱਥੋਂ ਨਿਕਲਦਾ, ਤੁਹਾਡੇ ਸਾਹਮਣੇ ਹੁਣੇ ਸੀਪੀ ਸਾਹਿਬ ਦੀ ਗੱਡੀ ਨਿਕਲੀ, ਜਿਹੜੇ ਵੀ ਨਿਕਲੇ, ਚਾਹੇ ਸੀਪੀ ਸਾਹਿਬ ਨਿਕਲੇ, ਚਾਹੇ ਉਹਨਾਂ ਦੇ ਡੀਸੀਪੀ ਨਿਕਲੇ, ਚਾਹੇ ਡੀਸੀ ਸਾਹਿਬ ਨਿਕਲੇ, ਨਿਕਲਦੇ ਤਾਂ ਇੱਥੋਂ ਹੀ ਹੈ ਨਾ। ਡੀਸੀ ਸਾਹਿਬ ਦੀ ਕੋਠੀ ਇੱਥੇ ਹੈ ਰਖਬਾਗ ਦੇ ਕੋਲੇ, ਉੱਥੋਂ ਦੀ ਇੱਥੇ ਤੱਕ ਆਣਾ, ਰੋਜ਼ ਇੱਥੋਂ ਹੀ ਨਿਕਲਦੇ ਆ ਨਾ। ਉਹਨਾਂ ਨੂੰ ਨਹੀਂ ਦਿਖਦਾ ਕਿ ਅਸੀਂ ਜਿਹੜਾ ਇਹ ਸਾਡੀ ਕਾਰਪੋਰੇਸ਼ਨ ਵੱਲੋਂ ਕੰਮ ਹੋ ਰਿਹਾ ਹੈ ਜਾਂ ਕਾਰਪੋਰੇਸ਼ਨ ਕਮਿਸ਼ਨਰ ਹੈ, ਉਹਨੇ ਡੀ ਜ਼ੋਨ ਵੀ ਜਾਣਾ, ਸੀ ਜ਼ੋਨ ਵੀ ਜਾਣਾ, ਬੀ ਜ਼ੋਨ ਵੀ ਜਾਣਾ, ਏ ਜ਼ੋਨ ਵੀ ਜਾਣਾ, ਨਿਕਲਦੇ ਤਾਂ ਇੱਥੋਂ ਹੀ ਆ ਨਾ ਜੀ। ਤੇ ਉਹਨਾਂ ਨੂੰ ਨਹੀਂ ਪਤਾ ਕਿ ਜਿਹੜਾ ਅਸੀਂ ਠੇਕਾ ਦਿੱਤਾ, ਚਾਹੇ ਅਸੀਂ ਪ੍ਰਾਈਵੇਟ ਕੰਪਨੀ ਨੂੰ ਦਿੱਤਾ, ਚਾਹੇ ਅਸੀਂ ਜਿਹਨੂੰ ਮਰਜ਼ੀ ਦਿੱਤਾ, ਅਸੀਂ ਇਹ ਨਹੀਂ ਕਹਿ ਰਹੇ ਕਿ ਮੇਨਟੇਨ ਨਹੀਂ ਕੀਤਾ, ਮੇਨਟੇਨ ਕੀਤਾ, ਅਸੀਂ ਉਹਨਾਂ ਨੂੰ ਵਧਾਈ ਦੇ ਪਾਤਰ ਵੀ ਆਓ, ਲੇਕਿਨ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਸਾਡੀ ਜਿਹੜੀ ਮਾਂ ਬੋਲੀ ਹੈ ਉਹਨੂੰ ਸਾਨੂੰ ਪ੍ਰਾਥਮਿਕ ਉਹ ਹੈ। ਅਸੀਂ ਪੂਰੇ ਵਰਲਡ 'ਚ ਜਿੱਥੇ ਮਰਜ਼ੀ ਚੱਲ ਜਾਈਏ, ਅਸੀਂ ਪੰਜਾਬੀ ਹੈ। ਦੂਜੀ ਗੱਲ, ਅਸੀਂ ਵਰਲਡ 'ਚ ਜਿੱਥੇ ਮਰਜ਼ੀ ਚੱਲ ਜਾਈਏ, ਜਦੋਂ ਸਾਡੇ ਨਾਲ ਕੋਈ ਪੰਜਾਬੀ 'ਚ ਗੱਲ ਕਰਦਾ ਨਾ, ਸਾਨੂੰ ਇਹ ਲੱਗਦਾ ਸਾਡਾ ਭਰਾ ਗੱਲ ਕਰ ਰਿਹਾ, ਸਾਡਾ ਪਰਿਵਾਰ ਗੱਲ ਕਰ ਰਿਹਾ। ਸਾਹਿਲ ਜੀ ਕੁਛ ਕਹਿਣਾ?
ਤੁਸੀਂ ਵੀ ਆਹ ਲਾਇਆ ਹੋਇਆ ਪੰਜਾਬੀ ਚ ਨਾ, ਆਹ ਦੇਖ ਵੀਰੇ, ਇਹ ਤਦੇ ਚੈਨਲ ਨਾਲ ਇੰਨਾ ਪਿਆਰ ਆ, ਇਹ ਭਾਈ ਸਾਹਿਬ ਨਾਲ ਇੰਨਾ ਪਿਆਰ ਆ ਸਾਡਾ, ਇਹ ਪੰਜਾਬੀ ਨੂੰ ਜੋੜੀ ਰੱਖਦੇ ਨੇ। ਭਾਈ ਸਾਹਿਬ, ਜੇ ਹੁਣ ਤੁਸੀਂ ਪੰਜਾਬੀ ਤੋਂ ਮੂੰਹ ਫੇਰ ਲਿਆ ਨਾ, ਪੰਜਾਬ ਨੂੰ ਖਤਮ ਹੋਣ ਤੋਂ ਕੋਈ ਨਹੀਂ ਬਚਾ ਸਕਦਾ।
ਬਿਲਕੁਲ।
ਅੱਛਾ, ਤੁਸੀਂ ਪੰਜਾਬ ਸਿੱਖੀ ਨੌਜਵਾਨ ਹੋ, ਤੁਸੀਂ ਕਿਸ ਤਰ੍ਹਾਂ ਵਿਚਾਰ ਕਰਦੇ ਹੋ?
ਸਰ, ਮੈਂ ਤਾਂ ਇੱਕ ਚੀਜ਼ ਪੁੱਛਦਾ ਜੀ, ਮੈਂ ਆਪਣੀ ਗੱਲ ਕਰਦਾ, ਸਭ ਤੋਂ ਪਹਿਲਾਂ ਜਦੋਂ ਮੈਂ ਬੋਲਣਾ ਸਿੱਖਿਆ ਤੇ ਮੈਂ ਪੰਜਾਬੀ ਬੋਲਣੀ ਸਿੱਖੀ। ਪੰਜਾਬੀ ਸਾਨੂੰ ਸਿਖਾਈ ਗਈ, ਪੰਜਾਬੀ ਬੋਲਣੀ ਸਿਖਾਈ ਗਈ, ਪੰਜਾਬੀ ਪੜ੍ਹਨੀ ਸਿਖਾਈ ਗਈ। ਮੈਂ ਅੱਜ ਆਪਣੀ ਗੱਲ ਕਰਦਾ ਜਨਾਬ ਜੀ।
ਨਹੀਂ ਸਿਖਾਈ ਜਾਂਦੀ, ਪਰ ਗੱਲ ਇਹ ਹੈ ਬੱਚਾ ਜੰਮਦਾ ਤਾਂ ਨਹੀਂ ਸਕੂਲ ਪਹੁੰਚਦਾ ਨਾ ਜੀ। ਪਹਿਲਾਂ ਆਪਣੇ ਘਰ ਦੇ ਵਿੱਚ ਰਹਿ ਕੇ ਪੰਜਾਬੀ ਸਿੱਖਦਾ।
ਇਹਦੇ ਵਿੱਚ ਤੁਹਾਨੂੰ ਮੈਂ
ਕਿਸੇ ਲੈਂਗੁਏਜ ਨੂੰ ਸਿੱਖਣ ਦੇ ਲਈ ਦੂਜੀ ਲੈਂਗੁਏਜ ਆਉਣਾ ਜ਼ਰੂਰੀ ਹੈ। ਜੇ ਮੈਨੂੰ ਪੰਜਾਬੀ ਨਹੀਂ ਆਣੀ ਆਵੇਗੀ ਤੇ ਮੈਂ ਜੰਮਦਾ ਇੰਗਲਿਸ਼ ਤਾਂ ਸਿੱਖਾਂਗਾ ਨਹੀਂ ਜਨਾਬ।
Sorry to interrupt you for a 1 second, ਮੈਂ ਤੁਹਾਨੂੰ ਪੰਜਾਬ ਇਹ ਕਹਿ ਰਿਹਾ ਕਿ ਇਹਨਾਂ ਨੂੰ ਰੋਕਣ ਦਾ ਕਾਰਨ ਇਹ ਹੈ ਕਿ ਜੇ ਸਾਨੂੰ ਭਾਸ਼ਾਵਾਂ ਸਿਖਾਈ ਜਾਂਦੀ ਹੈ, ਹਿੰਦੁਸਤਾਨ ਦੇ ਵਿੱਚ 28 ਸਟੇਟਾਂ ਨੇ, ਯੂਨਿਟੀ ਦਾ ਪ੍ਰਤੀਕ ਹੈ। ਪੂਰੇ ਵਰਲਡ 'ਚ ਕਿਸੇ ਵੀ ਕੰਟਰੀ 'ਚ ਇੰਨੀਆਂ ਭਾਸ਼ਾ ਨਹੀਂ ਹੈ ਜਿੰਨੀਆਂ ਸਾਡੇ ਕੋਲ ਹੈ। ਸਾਡੇ ਕੋਲ ਭਾਸ਼ਾਵਾਂ ਨੇ, ਅਸੀਂ 100 ਭਾਸ਼ਾਵਾਂ ਸਿੱਖੀਏ, ਇਹ ਸਾਡੀ ਕੈਪੇਬਿਲਿਟੀ ਹੈ। ਲੇਕਿਨ ਜੇ ਸਾਡੀ ਕੈਪੇਬਿਲਿਟੀ ਨੂੰ ਅਗਰ ਇਹ ਕਿਹਾ ਜਾਵੇ ਕਿ ਸਾਡੀ ਜਿਹੜੀ ਹੋਂਦ ਹੈ ਜਾਂ ਜਿਹੜੀ ਪੰਜਾਬੀ ਮਾਂ ਬੋਲੀ ਭਾਸ਼ਾ ਜਿਹੜਾ ਬੱਚਾ ਜੰਮਦੇ ਸਿੱਖਦਾ, ਅਗਰ ਅਸੀਂ ਕਹੀਏ ਕਿ ਉਹਨੂੰ ਪਿੱਛੇ ਛੱਡ ਦਈਏ, ਫਿਰ ਤਾਂ ਸਾਰਾ ਕੁਝ ਇੰਗਲਿਸ਼ ਕਰ ਲਓ। ਫਿਰ ਅਸੀਂ ਤਾਂ ਇਹ ਗੱਲ ਕਹਿੰਦੇ ਕਿ ਗੌਰਮੈਂਟ ਇਹ ਗੱਲ ਕਹਿ ਦੇਵੇ, ਮੁੱਖ ਮੰਤਰੀ ਸਾਹਿਬ ਕਹਿੰਦੇ ਆ ਨਾ ਕਿ ਪੰਜਾਬੀ ਸਾਡੀ ਪੰਜਾਬ ਦੀ ਸ਼ਾਨ ਹੈ, ਤੇ ਫਿਰ ਜੇ ਪੰਜਾਬੀ ਨਹੀਂ ਸਿਖਾਉਣਾ ਚਾਹੁੰਦੇ ਤੇ ਫਿਰ ਅਸੀਂ ਇੰਗਲਿਸ਼ ਦੇ ਵਿੱਚ, ਅਸੀਂ ਤਾਂ ਇੰਗਲਿਸ਼ ਕਰ ਹੀ ਰਹੇ ਨੇ। ਸਾਡੀ ਤਾਂ ਕੌਮ ਸਾਰੀਆਂ ਭਾਸ਼ਾ ਸਿੱਖਦੀ ਹੈ, ਸਾਨੂੰ ਇੰਗਲਿਸ਼ ਵੀ ਸਿੱਖਣੀ ਹੈ, ਹਿੰਦੀ ਵੀ ਸਿੱਖਣੀ ਹੈ, ਅਸੀਂ ਹਾਈ ਕੋਰਟ ਵੀ ਜਾਣਾ, ਸੁਪਰੀਮ ਕੋਰਟ ਵੀ ਜਾਣਾ। ਭਾਸ਼ਾਵਾਂ ਤਾਂ ਤੁਹਾਨੂੰ ਸਾਰੀਆਂ ਸਿੱਖਣੀਆਂ ਪੈਣੀਆਂ ਨਾ ਜੀ। ਕਰੋ ਗੱਲ।
ਲਾਈਵ ਵਾਲਿਓ ਭਾਈ ਸਾਹਿਬ, ਇਹ ਇੱਕ ਤਰ੍ਹਾਂ ਦਾ ਮਾਨਸਿਕ ਅਟੈਕ ਆ। ਇਹ ਮੈਂਟਲੀ ਆਪਾਂ ਨੂੰ ਅਟੈਕ ਕੀਤਾ ਜਾ ਰਿਹਾ ਕਿ ਅਸੀਂ ਭਾਸ਼ਾ ਤੋਂ ਦੂਰ ਹੋ ਜਾਈਏ, ਤੇ ਜਿਹਦੇ ਹੁਣ ਮੈਂਟਲ ਅਟੈਕ ਹੋਣ ਲੱਗੇ ਬਾਈ, ਫਿਰ ਫਿਜ਼ੀਕਲ ਹੋਣਗੇ ਸਰ।
ਵਕੀਲ ਭਾਈਚਾਰੇ ਅੱਜ ਇੱਥੇ ਪਹੁੰਚਿਆ ਤੇ ਉਹਨਾਂ ਨੇ ਕਿਹਾ ਕਿ ਪੰਜਾਬੀ ਸਭ ਤੋਂ ਉੱਪਰ ਰੱਖਣੀ ਚਾਹੀਦੀ ਹੈ ਸਾਨੂੰ। ਪੰਜਾਬ ਸਰਕਾਰ ਨੂੰ, ਜਿਹੜਾ ਪੰਜਾਬ ਸਰਕਾਰ ਦਾ ਨੋਟੀਫਿਕੇਸ਼ਨ ਵੀ ਜਾਰੀ ਹੋਇਆ ਵਾ ਕਿ ਜਿਹੜਾ ਵੀ ਬੋਰਡ ਬਣੇਗਾ ਉਹ ਪੰਜਾਬੀ ਵਿੱਚ ਪਹਿਲੇ ਲਿਖਿਆ ਜਾਏਗਾ, ਉਸ ਤੋਂ ਬਾਅਦ ਬਾਅਦ ਚੋਂ ਸਾਰੀਆਂ ਭਾਸ਼ਾਵਾਂ ਆਈ ਜਾਏਗੀਆਂ ਜਿਹੜੇ ਪੰਜਾਬ ਦੇ ਵਿੱਚ ਹੁੰਦੇ ਹੋਏ ਵੀ। ਤੇ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਬੋਰਡਾਂ ਦੇ ਉੱਤੇ ਹਿੰਦੀ, ਇੰਗਲਿਸ਼ ਲਿਖਿਆ ਜਾਂਦਾ ਹੈ, ਪਹਿਲਾਂ ਲਿਖਿਆ ਜਾਂਦਾ ਵਾ, ਪੰਜਾਬੀ ਕਿਉਂ ਨਹੀਂ ਲਿਖਿਆ ਜਾਂਦਾ? ਅੱਜ ਇਸ ਨੂੰ ਲੈ ਕੇ ਹੀ ਵਿਵਾਦ ਛਿੜਿਆ ਵਾ। ਵਕੀਲ ਭਾਈਚਾਰੇ ਵੱਲੋਂ ਆਵਾਜ਼ ਚੱਕੀ ਗਈ ਹੈ ਕਿ ਇਹ ਬੋਰਡ ਜਿਹੜਾ ਕੀ ਹੈ ਇਸ ਨੂੰ ਠੀਕ ਕੀਤਾ ਜਾਵੇ, ਠੀਕ ਕਰਕੇ ਉਸ ਤੋਂ ਬਾਅਦ ਇਸ ਨੂੰ ਪੰਜਾਬੀ ਲਿਖ ਕੇ ਪੰਜਾਬ ਦਾ ਮਾਣ ਵਧਾਇਆ ਜਾਵੇ।
ਕਿਉਂਕਿ 2 ਨਵੰਬਰ ਨੂੰ ਵੀ ਮੁੰਡਿਆਂ ਨੇ ਕਿਹਾ ਵਾ ਕਿ ਇਹਨੂੰ ਚੇਂਜ ਕੀਤਾ ਜਾਵੇ, ਪਰ ਕਿਸੇ ਨੇ ਕੋਈ ਫਰਕ ਨਹੀਂ ਪੈਂਦਾ, ਕਿਸੇ ਨੂੰ ਕੋਈ ਫਰਕ ਨਹੀਂ ਪਿਆ, ਨਾ ਐਮਐਲਏ ਨੂੰ ਨਾ ਸਰਕਾਰ ਨੂੰ। 3 ਦਿਨ, 3 ਵਰਕਿੰਗ ਡੇ ਸਮਝਦੇ ਹੋ, ਛੁੱਟੀ ਵਾਲਾ ਦਿਨ ਛੱਡਤਾ ਅਸੀਂ ਕਿ ਇਹਨੂੰ ਸਹੀ ਕਰੋ, ਨਹੀਂ ਤਾਂ ਅਸੀਂ ਪੱਟ ਕੇ ਲੈ ਜਾਂਗੇ ਵੀਰੇ, ਅਸੀਂ ਨਹੀਂ ਇਹ ਰਹਿਣ ਦੇਣਾ ਉਰੇ। ਅਸੀਂ ਪੰਜਾਬ ਦੇ ਨਾਗਰਿਕ ਹਾਂ, ਪੰਜਾਬੀ ਬਚਾਓ, ਪੰਜਾਬ ਬਚਾਓ, ਸਿੰਪਲ, ਪੰਜਾਬੀ ਬਚਾਓ, ਪੰਜਾਬ ਬਚਾਓ। ਸਾਡੀ ਰੂਹ ਆ, ਸਾਡੀ ਹਿਸਟਰੀ ਆ, ਸਾਡੀ ਆਇਡੈਂਟੀਟੀ ਹੈ ਇਹ ਵੀਰੇ।
ਸਾਡੀ ਭਾਸ਼ਾ ਅਫਸਰ ਜਿਹੜੇ
ਜੇ ਤੁਹਾਡੇ ਤੋਂ ਤੁਹਾਡੀ ਆਇਡੈਂਟੀਟੀ ਖੋਹ ਲਈ, ਤੁਸੀਂ ਕੀ ਰਹਿ ਗਏ ਬਾਈ? ਕੁਝ ਨਹੀਂ ਰਹਿ ਗਏ ਆਪਾਂ। ਹੁਣ ਜਾਂਦੇ ਨਾ, ਉਹ ਕਹਿੰਦਾ, ਉਹ ਦਲਜੀਤ ਕੀ ਕਹਿੰਦਾ ਹੁੰਦਾ, ਆ ਗਏ ਓਏ ਪੰਜਾਬੀ, ਹੈ ਨਾ, ਕਿੰਨਾ ਮਾਣ ਹੁੰਦਾ ਫਿਰ ਉਹਨਾਂ ਨੂੰ ਬਾਈ, ਕਿੰਨਾ ਚੱਕਿਆ। ਫੇਰ ਨਹੀਂ ਲੋਕ ਸਮਝਦੇ, ਇਹ ਫੇਰ ਹਿੰਦੀ ਇੰਗਲਿਸ਼ ਕਰੀ ਜਾਂਦੇ ਆ। ਇਹ ਤੁਹਾਡੀ ਸੈਕਿੰਡ ਤੇ ਥਰਡ ਲੈਂਗੁਏਜ ਹੋ ਸਕਦੀ ਹੈ, ਪੰਜਾਬੀ ਫਸਟ ਰਹਿਣੀ ਹੈ ਤੁਹਾਡੀ ਬਾਈ। ਤੁਸੀਂ ਉਹਦੇ ਤੋਂ ਕਿਵੇਂ ਮੁੱਖ ਮੋੜ ਲਓਗੇ ਪੰਜਾਬੀ ਤੋਂ ਯਾਰ? ਨਾ ਬਾਬਾ ਜੀ, 3 ਦਿਨ ਨਹੀਂ ਤਾਂ ਫਿਰ ਸਾਨੂੰ ਵੀ ਵਕੀਲ ਕਰਨਾ ਪੈਣਾ ਕੋਈ ਬੇਲਾ ਬੂਲਾ ਕਰਾਉਣ ਨੂੰ। ਦੇਖ ਲਿਓ ਬਾਈ, ਕਰ ਲਿਓ, ਕਰ ਦਾਂਗੇ ਇੰਨਾ ਕੁਛ। ਲੰਨ ਵੀਰੇ, ਓਕੇ ਜੀ, ਬਹੁਤ ਵਧੀਆ।
ਸਭ ਤੋਂ ਵੱਡੀ ਗੱਲ ਸਰ ਇਹ ਹੈ ਕਿ ਸਾਡੀ ਜਿਹੜੇ ਮਾਣਯੋਗ ਭਾਸ਼ਾ ਅਫਸਰ ਨੇ, ਪੰਜਾਬ ਗੌਰਮੈਂਟ ਵੱਲੋਂ ਲਾਏ ਗਏ ਹੁੰਦੇ ਨੇ, ਉਹਨਾਂ ਦਾ ਅੱਜ ਤੱਕ ਧਿਆਨ ਇੱਥੇ ਕਿਉਂ ਨਹੀਂ ਪਿਆ? ਉਹਨਾਂ ਦਾ ਤਾਂ ਇੱਕ ਉਹਨਾਂ ਨੂੰ ਆਉਣਾ ਜਾਣਾ ਵੀ ਇੱਥੋਂ ਹੈ, ਤੇ ਉਹ ਜਰਾ ਜ਼ਰੂਰ ਇਸ ਪਾਸੇ ਗੌਰ ਕਰਨ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਕਹਿੰਦੇ ਨੇ ਕਿ ਜਦੋਂ ਕਿਸੇ ਕਬੀਲੇ ਨੂੰ, ਕਿਸੇ ਵੀ ਆਦਮੀ ਨੂੰ ਜਾਂ ਕਦੇ ਕਿਸੇ ਕਮਿਊਨਿਟੀ ਨੂੰ ਖਤਮ ਕਰਨਾ ਤੇ ਸਭ ਤੋਂ ਪਹਿਲਾਂ ਉਹਦੀ ਲੈਂਗੁਏਜ ਤੇ ਉਹਦੀ ਹਿਸਟਰੀ ਮਾਰੋ, ਉਹ ਖੁਦ ਬਾ ਖੁਦ ਆਪ ਹੀ ਖਤਮ ਹੋ ਜਾਣਗੇ। ਜੇ ਆਪਾਂ ਜ਼ਿਆਦਾ ਨਹੀਂ ਪਿੱਛੇ ਵੀ ਜਾਈਏ, ਆਪਣਾ ਬ੍ਰਿਟਿਸ਼ ਇੰਪਾਇਰ ਰਿਹਾ ਤੇ ਉਹਦੇ 'ਚ ਵੀ ਬਹੁਤ ਵੱਡਾ ਕਿਤੇ ਨਾ ਕਿਤੇ ਲੈਂਗੁਏਜ ਦਾ ਰੋਲ ਸੀ। ਉਹ ਲੈਂਗੁਏਜ ਸਾਰਿਆਂ ਦੀ ਆਪੋ ਆਪਣੀ ਸੀ, ਉਹਨਾਂ ਦੀ ਆਪੋ ਆਪਣੀ ਸੀ, ਜਿਹਦੇ ਕਰਕੇ ਸਾਡਾ ਉਹਨਾਂ ਨਾਲ ਲੈਂਗੁਏਜ ਨਾ ਸਮਝ ਆਉਣ ਕਰਕੇ ਸਾਨੂੰ ਕੁਛ ਕਿਹਾ ਗਿਆ, ਦੂਜੇ ਸਾਊਥ 'ਚ ਕੁਛ ਕਿਹਾ ਗਿਆ, ਜਿਹਦੇ ਕਰਕੇ ਸਾਨੂੰ ਨਹੀਂ ਪਤਾ ਲੱਗਾ ਕਦੋਂ ਅਸੀਂ ਇੱਧਰ ਗੁਲਾਮ ਹੁੰਦੇ ਗਏ, ਕਦੋਂ ਇਹ ਗਏ। ਹੁਣ ਅੱਜ ਦੀ ਡੇਟ ਦੇ ਵਿੱਚ ਮੈਂ ਬੀਇੰਗ ਅ ਸਿੱਖ ਗਾਏ ਜਾਂ ਇੱਕ ਸਿੱਖ ਹੋਣ ਦੇ ਨਾਤੇ ਮੈਂ ਇੱਕ ਇਹ ਚੀਜ਼ ਪੁੱਛਦਾ ਕਿ ਜੇ ਮੈਨੂੰ ਮੇਰੀ ਪੰਜਾਬੀ ਤੋਂ ਦੂਰ ਕੀਤਾ ਜਾਏਗਾ, ਕੱਲ੍ਹ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਬੱਚੇ ਤਾਂ ਗੁਰਮੁਖੀ ਨਹੀਂ ਪੜ੍ਹ ਸਕਣਗੇ। ਹੁਣ ਜੇ ਆਉਣ ਵਾਲੇ ਟਾਈਮ ਦੇ ਵਿੱਚ ਕੀ ਇੱਕ ਸਿੱਖੀਜ਼ਮ ਨੂੰ ਦੇਖਿਆ ਜਾਵੇ ਕਿ ਜਿਹੜੇ ਸਿੱਖ ਨੂੰ ਪੰਜਾਬੀ ਨਹੀਂ ਆਉਂਦੀ, ਉਹ ਕੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੰਗਲਿਸ਼ 'ਚ ਪੜ੍ਹੇਗਾ ਜਾਂ ਹਿੰਦੀ 'ਚ ਪੜ੍ਹੇਗਾ?
ਉਹ ਕਲਚਰ ਹੀ ਖਤਮ ਹੋ ਜਾਣਾ ਬਾਈ, ਕਲਚਰ ਹੀ ਖਤਮ ਹੋ ਜੂ ਬਾਈ।
ਸਾਡੇ ਗੁਰੂਆਂ ਨੇ ਤਾਂ ਸਾਨੂੰ ਗੁਰਮੁਖੀ ਦਿੱਤੀ ਨਾ, ਸਾਨੂੰ ਪੰਜਾਬੀ ਨਹੀਂ ਆਉਂਦੀ, ਗੁਰਮੁਖੀ ਤਾਂ ਬਹੁਤ ਦੂਰ ਦੀ ਗੱਲ ਹੈ ਜੀ। ਸਭ ਤੋਂ ਵੱਡੀ ਗੱਲ ਤਾਂ ਇਹ ਇੱਥੇ ਜ਼ਰੂਰ ਮੇਰੀ ਬੇਨਤੀ ਹੈ ਜੀ ਸਰਕਾਰ ਨੂੰ, ਸਾਡੇ ਚੁਣਿੰਦੇ ਜਿਹੜੇ ਐਡਮਿਨਿਸਟ੍ਰੇਸ਼ਨ ਨੇ ਉਹਨਾਂ ਨੂੰ ਵੀ ਬੇਨਤੀ ਹੈ ਜੀ, ਇਹਦੇ ਉੱਤੇ ਜ਼ਰੂਰ ਇੱਕ ਵਾਰ ਗੌਰ ਕੀਤਾ ਜਾਵੇ, ਜਿਹਦੇ ਕਰਕੇ ਹੁਣ ਤੁਸੀਂ ਦੇਖੋ ਇਹਦੇ ਵਿੱਚ ਇਕੱਲਾ ਲੱਲਾ ਪਾਇਆ ਹੋਇਆ। ਜੇ ਆਪਾਂ ਦੇਖੀਏ ਤੁਸੀਂ ਤਿੰਨ ਬੋਰਡ ਲੱਗੇ, ਤਿੰਨਾਂ ਦੇ ਵਿੱਚ ਇੱਕ ਹਿੰਦੀ 'ਚ ਲਿਖਿਆ, ਪ੍ਰੋਪਰ ਹਿੰਦੀ 'ਚ, ਦਿਲ ਸੇ Ludhiana. ਅਸੀਂ ਇਹ ਨਹੀਂ ਕਹਿੰਦੇ ਵੀ ਹਿੰਦੀ ਮਾੜੀ ਹੈ, ਨਹੀਂ, ਲੈਂਗੁਏਜ ਹਰ ਇੱਕ ਸਿੱਖਣੀ ਚਾਹੀਦੀ ਹੈ, ਸਾਨੂੰ ਆਉਣੀ ਚਾਹੀਦੀ ਹੈ, ਪਰ ਇਹਨੂੰ ਦੇਖੋ, ਇਹਨੂੰ ਵੀ ਦਿਲ ਤੋਂ Ludhiana ਪੂਰਾ ਪੰਜਾਬੀ 'ਚ ਕੀਤਾ ਜਾਵੇ।
ਭਾਈ ਸਾਹਿਬ, ਪੰਜਾਬੀ ਦੀ ਥਾਂ ਇੰਗਲਿਸ਼ ਹਿੰਦੀ ਲਾਉਣਾ, it is a mental attack to show that Punjabi is not that important.
ਤੁਹਾਡੇ ਆਪ ਜੀ ਅੱਗੇ ਬੇਨਤੀ ਹੈ।
ਇਹਨਾਂ ਸਾਨੂੰ ਇੰਗਲਿਸ਼ ਆਉਂਦੀ ਨਹੀਂ ਵੀਰੇ, ਪੂਰੀ ਵਧੀਆ ਫਲੂਐਂਟਲੀ ਬੋਲਦੇ ਆ। To show that Punjabi is not that important and that your main language is something else, Hindi and English. ਅਸੀਂ ਸਭ ਜਾਣਦੇ ਹਾਂ, ਪਰ ਪੰਜਾਬੀ ਨੂੰ ਪੰਜਾਬ 'ਚ ਪਹਿਲ ਆ ਬਾਈ। ਡਾਨਾ ਵੀਰੇ, ਵੈਰੀ ਗੁੱਡ ਹੋ ਗਿਆ ਜੀ।
ਤੁਹਾਡੀ ਕੀ ਰਾਏ ਸਾਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਸੰਜਨਾ ਯੁੰਮ ਰਿਪੋਰਟ, ਧੰਨਵਾਦ।